ਜਿਹੜਾ ਆਪਦਾ ਜੰਮਿਆ ਬੇਟਾ ਉਹਦੇ ਵਾਸਤੇ ਵੀ ਤੁਸੀਂ ਨਾਸ਼ਤਾ ਤਿਆਰ ਕਰਤਾ ਹਾਂਜੀ ਜਿਹੜਾ ਤੁਹਾਡਾ ਤੇਰੇ ਵਾਸਤੇ ਵੀ ਤਿਆਰ ਹੋ ਗਿਆ ਵੀ ਤੂੰ ਵੀ ਆਪਦਾ ਖਾ ਕੇ ਖੇਤ ਚਲਾ ਗਿਆ ਹਾਂਜੀ ਖੇਤ ਹੁਣ ਸੂਰਜ ਨਿਕਲਦੋਂ ਪਹਿਲਾਂ ਜਾਣਿਆ ਨਾ ਆਪਾਂ ਕੰਮ ਤਾਂ ਦੇ ਵੀ ਆਪਾਂ ਟਾਈਮ ਨਾਲ ਜਾਣੇ ਹਨ ਨਾ ਥੋੜਾ ਹੀ ਜਾਣਾ ਪੈਂਦਾ ਹਾਂ ਤੇ ਉਦੋਂ ਬਾਅਦ ਕਹਤਾ ਵੀ ਰੂਸੀ ਦਾ ਨੰਬਰ ਆ ਗਿਆ ਰੂਸੀ ਨੂੰ ਵੀ ਜਿਹੜਾ ਤੜਕੇ ਪਤਾ ਨਹੀਂ ਥੋੜਾ ਹੁਣ ਨੂੰ ਕੀ ਕੇਲੇ ਦੇਣ ਦਾ ਟਾਈਮ ਹੁੰਦਾ ਕਿ ਪਨੀਰ ਦੇਣ ਦਾ ਕਿ ਕਹਦਾ ਮੈਨੂੰ ਨਹੀਂ ਪਤਾ ਜਿਹਨੂੰ ਦੋ ਤੜਕੇ ਪਨੀਰ ਦਾ ਉਹਦਾ ਵੀ ਪਨੀਰ ਦਾ ਟਾਈਮ ਦਨ ਚੜ੍ਹਦੇ ਨਾਲ ਹੋ ਜਾਣਾ ਤੇ ਕੀ ਗੱਲ ਬਾਪੂ ਜੀ ਨੇ ਜੰਮ ਪਾਲ ਕੇ ਤੁਹਾਨੂੰ ਇਨਾ ਜੋਗੇ ਕੀਤਾ ਕਿ ਕੁੱਤਿਆਂ ਨੂੰ ਪਨੀਰ ਖਵਾਉਣ ਜੋਗੇ ਹੋਗੇ ਤੇ ਬਾਪੂ ਨੂੰ ਰੋਟੀ 11 12 ਵਜੇ ਤੇ ਜਦੋਂ ਮੇਰਾ ਕੰਮ ਨਿਬੜਦਾ ਜੀ ਮੈਂ ਤੇ ਰੋਟੀ ਨਹੀਂ ਕੰਮ ਨਿਬੜਦਾ ਕੁੱਤਾ ਚੰਗਾ ਹੋ ਗਿਆ ਬਾਪੂ ਨਾਲੋਂ ਵੀਰ ਜੀ ਕੁੱਤਾ ਨਾ ਕਹੋ ਤੁਸੀਂ ਕੀ ਆ ਕੁੱਤਾ ਨਾ ਕੋਈ ਕੀ ਆ ਦੇਵਤਾ ਜੀ ਕਹਿੰਦਾ ਨਹੀਂ ਕੁੱਤਾ ਨਾ ਕੋਈ ਨਾ ਰੋਟੀ ਆ ਬੇੜੇ ਮਾਰ ਲਓ ਬੰਦਾ ਮਿਸਟਰ ਜੌਨ ਮਿਸਟਰ ਜੌਨ ਕਹਿੰਦੇ ਮੇਰਾ ਬੱਚਾ ਉਹ ਛੋਟਾ ਇਹ ਤੁਸੀਂ ਬੱਚਾ ਬੋੱਚਾ ਤੇਰਾ ਹੋਗਾ ਬੀਬਾ ਮੇਰੀ ਗੱਲ ਸੁਣਦਾ ਇੱਕ ਵੀ ਤੁਸੀਂ ਬਜ਼ੁਰਗ ਦੀ ਕੀਤੀ ਦੁਰਦਸ਼ਾ ਬਹੁਤ ਜ਼ਿਆਦਾ ਇੱਥੇ ਤੁਸੀਂ ਦੇ ਜ ਨੇ ਸਫਾਈਆਂ ਮੈਨੂੰ ਵੀ ਅਸੀਂ ਉਹਨੂੰ ਅਸੀਂ ਤਾਂ ਟਾਈਮ ਨਾਲ ਰੋਟੀ ਦੇ ਦਿੰਦੇ ਨੇ ਅਈ ਤਾਂ ਇਹ ਕਰਦੇ ਨੇ ਉਹਵੇਂ ਕਰਦੇ ਨੇ 10 11 ਵਜੇ ਰੋਟੀ ਤੇਰੀ ਟਾਈਮ ਨਾਲ ਨਾ ਮੈਨੂੰ ਅਕਲ ਦੱਸ ਦੋ ਤੂੰ ਕਹਿੰਦੇ ਵੀ ਅਸੀਂ ਤਾਂ ਪੁੱਤਾਂ ਵਾਂਗੂ ਪਾਲਿਆ ਕੁੱਤਾ ਤਾਂ ਪੁੱਤਾਂ ਵਾਂਗੂ ਪਾਲਿਆ ਤੇ ਪਿਓ ਕੁੱਤਿਆਂ ਨੂੰ ਰੱਖਿਆ ਨੇ ਠਾਰਗਰ ਸਾਹਿਬ ਇਹਨਾਂ ਦੀ ਕਿਸੇ ਨੇ ਵੀਡੀਓ ਬਣਾਈ ਇਹਨਾਂ ਦੇ ਬਸੁਰਗਾ ਸੀ ਫਿਰ ਇਹਨਾਂ ਦੀ ਕੰਪਲੀਟ ਹੋਈ ਸਰਪੰਚ ਸਾਹਿਬ ਬਕਾਇਦਾ ਅੱਛਾ ਪਿੰਡ ਚੋਂ ਕਿਸੇ ਨੇ ਠੀਕ ਹੈ ਇਹੜੇ ਬਾਤਿਆ ਨਾ ਸ਼ਬਦ ਵੀ ਕਿਹੜਾ ਸਾਲਾ ਕਹਿੰਦਾ ਠੀਕ ਹੈ ਹੁਣ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਮੈਨੂੰ ਤੁਸੀਂ ਮਜਬੂਰ ਨਾ ਕਰਿਓ ਮੈਂ ਉਹਨੂੰ ਲੰਮਾ ਪਾਉਂਗਾ ਹੁਣ ਜਾਣ ਤੋਂ ਪਹਿਲਾਂ ਨਾ ਮੈਂ ਉਹਨੂੰ ਸਿਖਾ ਕੇ ਤੋਰੂੰਗਾ ਵੀ ਥਾਣੇ ਜਾ ਕੇ ਬੋਲੀਦਾ ਕਿਵੇਂ ਆ ਵੇਖੋ ਵੀਰ ਜਿਹੜੇ ਲੋਕੀ ਜਾਜਾ ਤੇ ਲੈ ਕੇ ਤੁਰੇ ਫਿਰਦੇ ਆ ਤੇ ਉਹ ਵੀ ਤਾਂ ਜਾਨਵਰੀ ਆ ਕ ਅੱਛਾ ਜਿਹੜੇ ਝਾਜਾਂ ਤੇ ਲੈ ਕੇ ਤੁਰੇ ਫਿਰਦੇ ਆ ਹਾਂਜੀ ਜਿਹੜੇ ਝਾਜਾਂ ਕੰਨ ਖੋਲ ਕੇ ਗੱਲ ਸੁਣ ਲੈ ਮੇਰੀ ਜਿਹੜੇ ਝਾੜ ਜਾਣ ਦੀ ਗੱਲ ਕਰਦੇ ਨੇ ਵੀ ਬਬਾ ਤੁਸੀਂ ਉਹਨਾਂ ਦੇ ਮਾਪਿਓ ਥੱਲੇ ਵੀ ਕਰੋੜ ਕਰੋੜ ਡੇਢ ਡੇਢ ਕਰੋੜ ਦੀਆਂ ਗੱਡੀਆਂ ਨੇ ਉਹਨਾਂ ਨੇ ਮਾਪਿਓ ਵਾਸਤੇ ਬਕਾਇਦਾ ਨੇੜ ਰੱਖੇ ਹੋਏ ਆ ਵੀ ਸਾਡੇ ਮਾਪਿਓ ਦੇ ਖਾਣ ਪੀਣ ਦਾ ਖਿਆਲ ਰੱਖਣਾ ਫੇਰ ਉਹ ਆ ਦੇ ਕੁੱਤਿਆਂ ਨੂੰ ਝਾੜਾਂ ਚ ਲਈ ਫਿਰਦੇ ਆ ਇੱਥੇ ਤੁਹਾਡੇ ਕੁੱਤੇ ਨੂੰ ਕੁੱਤਾ ਨਾ ਆਖੋ ਮਾਪਿਓ ਨੂੰ ਕੁੱਤਾ ਤੁਸੀਂ ਸਮਝ ਲਓ ਉਹਦਾ ਕੋਈ ਉਹਦਾ ਕੋਈ ਨੁਕਸਾਨ ਨਹੀਂ ਹੋएगा ਹੈਨਾ ਸਸਿ ਕਾਲ ਹਾਂਜੀ ਮੁੱਛੀ ਤੁਹਾਨੂੰ ਸਰੇ ਇੱਕ ਰਾਜੂ ਬੇਟਾ ਜੀ ਦਾ ਬਾਰ ਰਾਜੂ ਅੱਛਾ ਉਹ ਪਿੰਡ ਤੋਂ ਭਰਾ ਜੀ ਨੂੰ ਬੁਲਾਇਆ ਸੀ ਹਾਂ ਹਾਂ ਜੀ ਪੈਜ ਪਾ ਬੈਠ ਕੱਲਾ ਹੀ ਐ ਹਾਂ ਜੀ ਪੈਜ ਕਰੋ ਉਸੇ ਦਾ ਸਤਿ ਸ਼ਕਰ ਮਰਚ ਮੁਨਸੀ ਲਾ ਲੋ ਕੋਸੇ ਤੁਸੀਂ ਬੈਠ ਜਾ ਕੋਈ ਨਹੀਂ ਹਾਂਜੀ ਸਰ ਹੁਕਮ ਨਹੀਂ ਨਹੀਂ ਹੁਕਮ ਨਹੀਂ ਬਸ ਵੈਸੇ ਹੀ ਥੋੜਾ ਜਿਹਾ ਕਰ ਰਹੇ ਸੀ ਪਬਲਿਕ ਸੇਵਾ ਠੀਕ ਉਹਦੇ ਚ ਕੁਝ ਚੀਜ਼ਾਂ ਹੁੰਦੀਆਂ ਨੇ ਪਬਲਿਕ ਪਦਰਤੇ ਧਿਆਨ ਚ ਰੱਖਣੀਆਂ ਹੁੰਦੀਆਂ ਸੀ ਬਸ ਉਹਦੇ ਵਾਸਤੇ ਇੱਕ ਥੋੜਾ ਕੋਈ ਥੋੜੀ ਜਿਹੀ ਜਾਣਕਾਰੀ ਵਾਸਤੇ ਬੁਲਾਇਆ ਸੀਗਾ ਤੁਹਾਨੂੰ ਤੇ ਠੀਕ ਹੈ ਸਰ ਫੋਨ ਬੰਦ ਕਰ ਲਓ ਬੜੇ ਚੱਕਲੀ ਹਾਂ ਚੱਕ ਲਓ ਬਾਅਦ ਚ ਬੰਦ ਕਰੋ ਇਹਨਾਂ ਨੂੰ ਹੈਲੋ ਹੈਲੋ ਮੈਂ ਥਾਣੇ ਥਾਣੇ ਬੈਠੇ ਫਿਰ ਕਰਦੇ ਥਾਣੇ ਕੀ ਕੰਮ ਕਰਨਾ ਤੂੰ ਤੂੰ ਮੈਨੂੰ ਥਾਣੇ ਬੁਲਾਇਆ ਇੱਥੋਂ ਫੋਨ ਗਿਆ ਸੀ ਕੀ ਕੰਮ ਕੀ ਗੱਲ ਹੋਗੀ ਮੈਂ ਤਾਂ ਅਜੇ ਹੁਣੇ ਆ ਕੇ ਖੜਾ ਮੈਨੂੰ ਪਤਾ ਨਹੀਂ ਕੀ ਕੰਮ ਹੈ ਤੈਨੂੰ ਪੁੱਛ ਕੋਈ ਨਹੀਂ ਫੋਨ ਕਟੋ ਦੱਸ ਦਿੰਨੇ ਜੇ ਤੱਕ ਕਿ ਤੁਸੀਂ ਫਿਰ ਮੈਂ ਆਉਣੀ ਐ ਚੱਕਰਪੈਕ ਤੇ ਮੈਨੂੰ ਲੈ ਕੇ ਜਾ ਰੁਕ ਜਾ ਦੋ ਮੈਂ ਆ ਕੇ ਮੈਂਦੀ ਠੀਕ ਹੈ ਘਰੋਂ ਆ ਤੈਨੂੰ ਹਾਂਜੀ ਸਰ ਅੱਛਾ ਦੱਸ ਕੇ ਆਇਆ ਸੀਗਾ ਨਹੀਂ ਦੱਸ ਕੇ ਨਹੀਂ ਆਇਆ ਅੱਛਾ ਸਪੰਜ ਸਾਹ ਵੀ ਆ ਗਏ ਅੱਛਾ ਸਰਪੰਚ ਜੀ ਉਹ ਸਰਪੰਚ ਸਾਹਿਬ ਕੀ ਹਾਲ ਹੈ ਜੀ ਹੋਰ ਥਾਣੇ ਸਾਹਿਬ ਠੀਕ ਠਾਕ ਹੋ ਗਿਆ ਕਿਵੇਂ ਸਾਸੀ ਕਾਲ ਸਾਸੀ ਕਾਲ ਆਲੀ ਬੇਬਾ ਬੈਠੋ ਹੁਣ ਸੇ ਜੇ ਐਂ ਕਰ ਲੋ ਕੁਰਸੀ ਬੜ ਜੀ ਤੁਸੀਂ ਕਿਵੇਂ ਅੱਜ ਰਾਜੂ ਜੀ ਨੂੰ ਬੁਲਾਇਆ ਤੁਸੀਂ ਥਾਣੇ ਥੋੜੀ ਜਰਨਲ ਪੁੱਛ ਕੇ ਅੱਛਾ ਆਸਤੇ ਬੁਲਾਇਆ ਸੀਗਾ ਅੱਛਾ ਅੱਛਾ ਠੀਕ ਕੋਈ ਐਵੇਂ ਹੀ ਪੱਛਿਆ ਹੀ ਇਹ ਬਹੁਤ ਪੁਰਾਣੀ ਗੱਲ ਕੀ ਹੋਈ ਹੈ ਮੈਨੂੰ ਪਤਾ ਮੈਂ ਤਾਂ ਆ ਵਾਈ ਪੁੱਛੀ ਜਾਂਦਾ ਕੁਛ ਨਹੀਂ ਵੀ ਬੱਸ ਜਾਣਨ ਪੁੱਛ ਗਈ ਸੀ ਇਹ ਘਬਰਾਉਣ ਵਾਲੀ ਗੱਲ ਨਹੀਂ ਕੋਈ ਅਸੀਂ ਤੁਹਾਨੂੰ ਪਤਾ ਨਾ ਵੀ ਪੁਲਿਸ ਪਬਲਿਕ ਸਰਵੈਂਟ ਹੁੰਦੀ ਹੈ ਸਰਕਾਰੀ ਮੁਲਾਜ਼ਮ ਕੋਈ ਵੀ ਆ ਸਰਪੰਚ ਸਾਹਿਬ ਤੁਸੀਂ ਤਾਂ ਸਿਆਣੇ ਹੋ ਤੁਹਾਨੂੰ ਪਤਾ ਪਬਲਿਕ ਸਰਵੈਂਟ ਹੈ ਹਨਾ ਮੈਨੂੰ ਗੱਲ ਦਾ ਪਤਾ ਵੀ ਲੱਗਿਆ ਮੈਨੂੰ ਮੈਂ ਤਾਂ ਕੁਛ ਨਹੀਂ ਕੋਈ ਨਹੀਂ ਪੁੱਛਦੇ ਕੀ ਗੱਲ ਹੋ ਗਈ ਵੀ ਬਿਬਾ ਘਬਰਾਉਣ ਦੀ ਲੋੜ ਨਹੀਂ ਮੈਂ ਉਹਨਾਂ ਥਾਣੇਦਾਰਾਂ 'ਚੋਂ ਨਹੀਂ ਵੀ ਬਿਨਾ ਆਵਾਜ਼ ਪੁੱਛ ਕੇ ਤੇ ਪਤਾ ਨਹੀਂ ਕੀ ਕਰਨ ਲੱਗ ਪੂੰਗਾ ਮੈਂ ਆਪਣੀ ਡਿਊਟੀ ਸਮਝਦਾ ਪਰ ਉਹ ਵੰਮੇ ਤਾਂ ਮਾਸਾ ਕਭਰਾ ਹੀ ਕਭਰਾ ਹੀ ਐਸੀ ਆ ਜਦੋਂ ਮੈਨੂੰ ਤਾਂ ਇਹਨਾਂ ਨੇ ਦੱਸਿਆ ਵੀ ਮੈਂ ਤਾਂ ਠਾਣੇ 'ਚ ਬੈਠਾ ਮੈਂ ਤਾਂ ਨਹੀਂ ਨਹੀਂ ਮੈਂ ਕੀ ਹੋ ਗਿਆ ਸਾਥੋ ਐਡਾ ਮੈਂ ਕਰਵਾਇਆ ਸੀਗਾ ਫੋਨ ਮੋਸੀ ਜੀ ਕੋਲੋਂ ਮੈਂ ਕਰਵਾਇਆ ਸੀਗਾ ਮੈਂ ਕਿਹਾਓ ਤੁਸੀਂ ਅੱਕਰੀ ਆ ਕੇ ਜਾਓ ਠੀਕ ਹੈ ਸਰ ਸਰਪੰਚ ਸਾਹਿਬ ਕਿਵੇਂ ਆ ਬੰਦਾ ਇਹ ਬੰਦਾ ਠੀਕ ਹੈ ਜੀ ਕੋਈ ਕਹਿੰਦਾ ਮੈਂ ਤਾਂ ਚਾਹਤ ਕੋਈ ਕੁਸ਼ ਕਹਿੰਦਾ ਨਹੀਂ ਸਾਡੇ ਪਿੰਡ 'ਚ ਤਾਂ ਅੱਛਾ ਦੱਸੋ ਬਾਕੀ ਤੁਹਾਨੂੰ ਪਤਾ ਹੈ ਖੇਤੀਬਾੜੀ ਕਰਦੇ ਹਾਂ ਠੀਕ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਖੇਤੀਬਾੜੀ ਕਰਦੇ ਕੋਈ ਸ਼ਿਕਾਇਤ ਨਹੀਂ ਬੰਦਾ ਜੀ ਤੇ ਤੁਹਾਨੂੰ ਘਰੋਂ ਬੁਲਾ ਕੇ ਲਿਆਈ ਹੈ ਮੇਰੇ ਕੋਲੇ ਤਾਂ ਸਾਥ ਸਾਈ ਹੋ ਕੇ ਗਈ ਅੱਛਾ ਕਹਿੰਦੀ ਜੀ ਮੇਰੇ ਬੰਦੇ ਨੂੰ ਅਕੇ ਥਾਣੇ ਲੈ ਕੇ ਜਾ ਥਾਣੇ ਬੁਲਾਇਆ ਪਤਾ ਨਹੀਂ ਇੱਥੇ ਸਾਡਾ ਤਾਂ ਕੋਈ ਕਸੂਰ ਨਹੀਂ ਆ ਹਾਂ ਕਹਿੰਦਾ ਭਾਈ ਅਪਾ ਤਲ ਪੁੱਛ ਲੈਣੇ ਆ ਆਪਣਾ ਮਿੱਤਰ ਜੀ ਚਲੋ ਵਧੀਆ ਕੀਤਾ ਇਹਨੇ ਬੀਬਾ ਨੇ ਠੀਕ ਆ ਚੰਗਾ ਜੇ ਘਰ ਵਾਲੀ ਬੰਦੇ ਦਾ ਫਿਕਰ ਕਰਦੀ ਆ ਤੂੰ ਤੇਰੇ ਪਿੰਡਾਂ ਵਾਲੇ ਲੇਡੀਜ਼ ਹੁੰਦੀਆਂ ਨੇ ਉਹਨਾਂ ਨੇ ਥਾਣੇ ਕਚਹਿਰੀਆਂ ਤੋਂ ਡਰਦਿਆਂ ਬਹਾੜਾ ਹੁੰਦੀਆਂ ਨੇ ਉਹਨਾਂ ਨੇ ਪਤਾ ਨਹੀਂ ਸਾਡੇ ਬੰਦੇ ਦੇ ਕੀ ਅੱਜ ਕੱਲ੍ਹ ਤੁਹਾਨੂੰ ਪਤਾ ਪੰਜਾਬ ਦਾ ਚ ਮਾਹੌਲ ਕਿ ਚੱਲੀ ਜਾਂਦਾ ਹਾਂ ਨਹੀਂ ਬਿਲਕੁਲ ਠੀਕ ਹੈ ਨਾ ਬਿਲਕੁਲ ਬੇ ਕਈ ਵਾਰੀ ਬੇਕਸੂਰੀ ਚ ਮੈਂ ਪਹਿਲਾਂ ਵੀ ਰਹਿ ਜੇ ਲੱਤਾਂ ਤੋੜੀਆਂ ਐ ਡਰਦੇ ਐ ਵੀਰੇ ਅੱਜ ਕੱਲ ਲੇਡੀਜ਼ ਡਰਦੇ ਆ ਹਾਂ ਸਰਪੰਚ ਸਾਹਿਬ ਪਹਿਲਾਂ ਵੀ ਮੈਂ ਰਹਿ ਕੇ ਗਿਆ ਤੁਹਾਨੂੰ ਮੇਰੇ ਬਾਰੇ ਪਤਾ ਹੈ ਨਾ ਵੀ ਮੈਂ ਤਾਂ ਉਹ ਚੀਜ਼ਾਂ ਕਰਦਾ ਨਹੀਂ ਮੈਂ ਤਾਂ ਪਹਿਲਾਂ ਕਿਹਾ ਸੀ ਮੈਂ ਕਹਿੰਦਾ ਇਹ ਇੰਟੀ ਕੁਝ ਕਹਿ ਨਹੀਂ ਮੈਂ ਨਹੀਂ ਫੱਕਰ ਇਹਨਾਂ ਦੱਸ ਗਿਆ ਜੀ ਜੋ ਥੋੜੀ ਨਹੀਂ ਚਲੋ ਕੋਈ ਨਹੀਂ ਬਾਬਾ ਬੈਠੋ ਤੁਸੀਂ ਕੋਈ ਗੱਲ ਨਹੀਂ ਆ ਗਈ ਉਹ ਮੈਂ ਅਸੀਂ ਕਿਹੜਾ ਕੋਈ ਚੋਰੀ ਉਹ ਜਾ ਕੰਮ ਕਰਨਾ ਸੀ ਇਹਦੇ ਨਾਲ ਜਦੋਂ ਮੁੰਸ਼ੀ ਸਾਹਿਬ ਦੀ ਕਾਲ ਆਈ ਤੇ ਮੈਂ ਕਿਹਾ ਵੀ ਨਾਲ ਦੀ ਨਾਲ ਪਹਿਲਾਂ ਥਾਣੇ ਜਾ ਹਾਂ ਨਹੀਂ ਚਲੋ ਚੰਗਾ ਕੀਤਾ ਮੈਨੂੰ ਪਤਾ ਹੈ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਜੀ ਇੱਕ ਮੇਰਾ ਬਾਪੂ ਆ ਹੂੰ ਦੋ ਮ ਤੇ ਇੱਕ ਮੇਰੀ ਮੈਸੇਜ ਆ ਇੱਕ ਮੈਂ ਹੀ ਪੰਜ ਜਾਣੇ ਆਈ ਅਸੀਂ ਅੱਛਾ ਬੇਟਾ ਦੋ ਕਿਹੜੇ ਕਿਹੜੇ ਇੱਕ ਤਾਂ ਬੇਟਾ ਤਾਂ ਮੇਰਾ ਵੱਡਾ ਹੀ ਹੂੰ ਤੇ ਇੱਕ ਛੋਟਾ ਬੇਟਾ ਰੂਸੀ ਆਈ ਸਭ ਰੂਸੀ ਅੱਜ ਜਵਾਕ ਦਾ ਨਾਂ ਕੁੱਤਿਆਂ ਵਾਲਾ ਰੱਖੀ ਬੈਠੇ ਹੋ ਯਾਰ ਵੀਰ ਵੀ ਕੁੱਤਾ ਨਾ ਕਹੋ ਤੁਸੀਂ ਨਹੀਂ ਜਵਾਕ ਨੂੰ ਨਹੀਂ ਆਖਿਆ ਮੈਂ ਤਾਂ ਨਾਂ ਆਖਿਆ ਵੀ ਕੁੱਤਿਆਂ ਵਾਲਾ ਰੱਖੀ ਬੈਠੇ ਹੋ ਵੀਰ ਭਾ ਨਹੀਂ ਜੂ ਹੈ ਜਾਨਵਰ ਇਦਾਂ ਦਾ ਜਿਹੜ ਤੁਸੀਂ ਨਾਂ ਲਈ ਜਾਨੇ ਅੱਛਾ ਜਾਨਵਰ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਸਮਝ ਗਿਆ ਸਮਝ ਗਿਆ ਤੁਸੀਂ ਕੁੱਤਾ ਨਾ ਕਹੋ ਇਹ ਨਹੀਂ ਕੋਈ ਨਾ ਕੋਈ ਮੈਂ ਸਮਝ ਗਿਆ ਵੀ ਹੈਗਾ ਜਾਨਵਰ ਠੀਕ ਹੈ ਕੋਈ ਗੱਲ ਕੋਈ ਗੱਲ ਨਹੀਂ ਮੈਂ ਸਮਝ ਗਿਆ ਅੱਛਾ ਤੁਸੀਂ ਹੈ ਤੁਹਾਡੀ ਵਾਈਫ ਹੈ ਤੁਹਾਡਾ ਫਾਦਰ ਸਾਹਿਬ ਹੈ ਤੁਹਾਡੇ ਤੇ ਬੇਟਾ ਤੁਹਾਡਾ ਹਾਂਜੀ ਇੱਕ ਤੁਹਾਡਾ ਉਹ ਜਿਹੜਾ ਰੂਸੀ ਜੀ ਨੂੰ ਕਹਿ ਰਹੇ ਹੋ ਉਹ ਹੈ ਠੀਕ ਹੈ ਹਾਂਜੀ ਠੀਕ ਹੈ ਕਿੰਨੇ ਕ ਕੀਮਤ ਵਾਲਾ ਤੁਹਾਡਾ ਰੂਸੀ ਹੈਗਾ ਜੀ 53200 ਦਾ ਲਿਆਂਦਾ ਜੀ ਬਜ਼ੁਰਗ ਕੇ ਮੈਂ ਰਹਿੰਦੇ ਆ ਬਾਪੂ ਆ ਨਾ ਇਕੱਲਾ ਬੇਬੀ ਨਕਲਾ ਬਾਪੂ ਐ ਬਾਪੂ ਕੈਮਰਾੰ ਦਾ ਠੀਕ ਆ ਵਧੀਆ ਜੀ ਸਰਪੰਚ ਸਾਹਿਬ ਵਿੱਲਾ ਆਰੇ ਮौज ਨਾ ਪਿਆ ਮौज ਨਾ ਪਿਆ ਹਾਂਜੀ ਸਰਪੰਚ ਸਾਹਿਬ ਇੱਕ ਗੱਲ ਲੋਡ ਕੀਤੀ ਹਾਂਜੀ ਜੀ ਸਮਾ ਦੇਖੋ ਕਿੰਨਾ ਬਦਲ ਗਿਆ ਵੀ ਦੋਨਾਂ ਜੀਆਂ ਨੇ ਇੱਕੋ ਵਾਰੀ ਟੋਕ ਤਾ ਇਕੱਠਿਆ ਨੇ ਕਹਿੰਦੇ ਵੀ ਉਹਨੂੰ ਕੁੱਤਾ ਨਾ ਕੋ ਬਿਲਕੁਲ ਹਾਂਜੀ ਮੈਂ ਕਿਹਾ ਜਦੋਂ ਭਾਈ ਨਹੀਂ ਕੁੱਤਾ ਨੇ ਜਾਨਵਰ ਕਹਿ ਦਿੰਦੇ ਆ ਇਹ ਕਰਾ ਚ ਬੜੇ ਪਿਆਰ ਨਾਲ ਰੱਖਿਆ ਹੁੰਦਾ ਨਾ ਹਾਂਜੀ ਹੂੰ ਬਿਲਕੁਲ ਬਿਲਕੁਲ ਅੱਜਕੱਲ ਤੁਹਾਨੂੰ ਦੱਸਿਆ ਜੀ ਵੀ ਇਹ ਨਾ ਜੀ ਅੱਜਕੱਲ ਮੈਂ ਇੱਕ ਦੇਖਿਆ ਆਪਣਾ ਘਰ ਸੀ ਆਪਣਾ ਮਿੱਤਰੀ ਸੀ ਉਹ ਹਾਂ ਉਹਨਾਂ ਨੇ ਕਿਤੇ ਤੀਰਥ ਯਾਤਰਾ ਤੇ ਗਏ ਸੀਗੇ ਜੀ 100 ਦੇ ਤੋਂ ਘੱਟ ਨਹੀਂ 12-1300 ਕਿਲੋਮੀਟਰ ਸੀ ਹਾਂ ਉਹਨਾਂ ਨੇ ਸਪੈਸ਼ਲੀ ਉਹਨਾਂ ਨੇ ਆਹ ਤੇ ਡੌਗੀ ਦੀ ਟਿਕਟ ਬੁੱਕ ਕਰਾਈ ਤੇ ਉਹਨੂੰ ਨਾਲ ਲੈ ਆਹ ਤੇ ਡੌਗੀ ਕਹਿਣਾ ਪੈਂਦਾ ਮੈਂ ਤਾਂ ਭੁੱਲ ਗਿਆ ਮੈਂ ਵੀ ਇਹ ਕਹਿੰਦਾ ਮੈਂ ਕਿਹੜਾ ਕੁੱਤਾ ਕਹਿੰਦਾ ਬੀਬਾ ਮੈਨੂੰ ਨਾ ਬਜੇ ਸਾਡੇ ਪਿੰਡ ਇੱਥੇ ਸਾਡੇ ਪਿੰਡ ਦਾ ਸਰਪੰਚ ਤੁਸੀਂ ਸੰਭਾਲ ਗਏ ਹਣਾ ਹਾਂਜੀ ਹਾਂਜੀ ਮਤਲਬ ਤੁਸੀਂ ਤੁਹਾਡੇ ਪਿੰਡ ਦੇ ਆ ਹਣਾ ਤੁਸੀਂ ਜਾੜਦੇ ਹੋ ਗਰਮ ਸਵੇਰ ਹਣਾ ਬੀਬਾ ਕਹਿੰਦੇ ਤੇ ਅੱਛਾ ਬਹੁਤ ਸਾਰੇ ਇਹੋ ਜਿਹੇ ਕੀ ਦੇਖਿਆ ਜਿਹੜੇ ਬੱਚਿਆਂ ਨਾਲ ਵੱਧ ਕੇ ਰੱਖਦੇ ਆਗੇ ਏਸੀ ਦੇ ਵਿੱਚ ਬੱਚਾ ਤਾਂ ਮਾਂ ਬੈਠੇ ਨਾ ਬੈਠੇ ਹੂੰ ਪਰ ਡੌਗੀ ਨਾ ਏਸੀ ਚ ਜੇ ਇਨਾਂ ਦਾ ਕੀ ਲੋਕਾਂ ਦਾ ਘਰ ਘਰ ਰਹਿਣ ਵੀ ਇਹਨਾਂ ਦਾ ਏਸੀ ਚ ਘਰ ਘਰ ਹੀ ਹਾਲ ਹੈ ਜੀ ਬਜ਼ੁਰਗ ਵੀ ਮੱਚੇ ਕੋਈ ਵੀ ਹੈ ਉਹ ਬਾਹਰ ਬੈਠੇ ਨੇ ਨਹਿਮ ਥਲੇ ਹਾਂ ਪਰ ਡੌਗੀ ਅੰਦਰ ਹੋ ਗਿਆ ਸੀ ਆ ਬਿਲਕੁਲ ਬਿਲਕੁਲ ਇਹਨਾਂ ਦੇ ਕੀ ਦਿੱਖਿਆ ਮੈਂ ਕੀ ਸਿਮ ਜੀ ਬਜ਼ੁਰਗ ਠੀਕ ਰਹਿੰਦੇ ਥੋਡੇ ਹਾਂਜੀ ਵਧੀਆ ਠੀਕ ਹੈ ਬਈ ਪੱਕੀ ਗੱਲ ਹੈ ਹਾਂਜੀ ਕੀ ਕੁਝ ਖਵਾਉਣਿਆ ਤੁਸੀਂ ਇਹਨੂੰ ਮਤਲਬ ਪਰਿਵਾਰ ਦੇ ਵਿੱਚ ਤੁਸੀਂ ਤੁਹਾਡਾ ਖਾਣ ਪੀਣ ਕੀ ਹੈ ਪਰਿਵਾਰ ਚ ਮਤਲਬ ਮੈਂ ਪਰਿਵਾਰ ਚ ਪੁੱਛ ਰਿਹਾ ਬੇਸ਼ੱਕ ਉਹਨ ਤੁਸੀਂ ਆਪਦੇ ਉਹਨੂੰ ਰੂਸੀ ਨੂੰ ਵੀ ਵਿੱਚੇ ਗੱਲ ਲਓ ਮੈਨੂੰ ਕੋਈ ਉਹਦੇ ਨਾਲ ਨਫਾ ਨੁਕਸਾਨ ਨਹੀਂਗਾ ਸਾਡੇ ਉਹ ਰੂਸੀ ਬੇਟੇ ਨੂੰ ਤਾਂ ਸੀ ਅੱਧਾ ਕਿ ਤੇ 2 ਕਿਲੋ ਦਾ ਤਾਂ ਪੀ ਜਾਂਦਾ ਹੀ ਉਹ ਕਿੰਨੇ ਦਿਨਾਂ ਚ ਇੱਕ ਦਿਨ ਜੀ ਇੱਕ ਦਿਨ ਚ ਹਾਂ ਜੀ ਪਨੀਰ ਅੱਧਾ ਕਿਲੋ ਦੋ ਟਾਈਮਾਂ ਦਾ ਚੂਰੀ ਵੀ ਕੁੱਟ ਕੇ ਇੱਕ ਦੋ ਵਾਰੀ ਚੂਰੀ ਵੀ ਖਵਾ ਦਿੰਦੀ ਐ ਚੂਰੀ ਵੀ ਖਾਣੇ ਆ ਕੁੱਟ ਕੇ ਦੇਸੀ ਕਿਉਂ ਦੀ ਚੂਰੀ ਖਵਾਣੀ ਕੁੱਟ ਕੇ ਹਰਜਨ ਜੀ ਹਾਂ ਜੀ ਤੂੰ ਜੀ ਖਾਂਦਾ ਨਹੀਂ ਮੈਂ ਤੁਹਾਨੂੰ ਅੱਛਾ ਅੰਜਾ ਸਾਡਾ ਉਹ ਦਾਲ ਦਾ ਦਾਲ ਦਾ ਕਿਉਂ ਨਹੀਂ ਖਾਂਦਾਗਾ ਨਹੀਂ ਨਹੀਂ ਨਾ ਦਾਲ ਖਾਂਦਾ ਨਾ ਮੈਂ ਤੁਹਾਨੂੰ ਦੀ ਹੁਣ ਵਰਕ ਕਿ ਭਾਗੇ ਨਾ ਉਹਦਾ ਖਾਂਦਾ ਉਹਨੂੰ ਚੂਰੀ ਕੁੱਟ ਕੇ ਖਵਾਣੀ ਪੈਂਦੀ ਕੋਈ ਇਹਨੂੰ ਤੁਸੀਂ ਟੈਨਸ਼ਨ ਨਾ ਲਓ ਥੋੜਾ ਜਿਹਾ ਰਿਲੈਕਸ ਬੈਠ ਜਾਓ ਕੁਰਸੀ ਨੇੜੇ ਕਰ ਲਓ ਖਿਪਰਾਉਣ ਦੀ ਲੋੜ ਨਹੀਂ ਮੈਂ ਆਪਾਂ ਗੱਲ ਹੀ ਕਰ ਰਹੇ ਹਾਂ ਦੇਸੀ ਘੋੜੀ ਚੋਰੀ ਖਾਂਦਾ ਹਾਂ ਹਾਂਜੀ ਹਾਂਜੀ ਤਰੂਸੀ ਤੁਹਾਡਾ ਠੀਕ ਹੈ ਹੋਰ ਕੀ ਕੁਝ ਖਵਾ ਦਿੰਨੇ ਆ ਕੇਲੇ ਖਵਾ ਦਿੰਦਾ ਦਰਜਣ ਕੇਲੇ ਦੀ ਖਾ ਜਾਂਦਾ ਜੀ ਹਫਤੇ ਚ ਨਾ ਨਹੀਂ ਇੱਕ ਦਿਨ ਜੀ ਖਾ ਜਾਂਦਾ ਇੱਕ ਦਿਨ ਚ ਦਰਜਣ ਕੇਲੇ ਦੀ ਹਾਂ ਜੀ ਰਿਆਣਾ ਮੈਂ ਇੰਨਾ ਸਮਾਨ ਲੈ ਕੇ ਜਾਣਾ ਅੱਛਾ ਚੋਰੀ ਹਾਂਜੀ ਕੇਲੇ ਹਾਂਜੀ ਪਨੀਰ ਪਨੀਰ ਖਾ ਜਾਂਦਾ ਜੀ ਧੱਤਕਾ 2 ਕਿਲੋ 2 ਕਿਲੋ ਨਾ ਦਰਜਣ ਕੇਲੇ ਦੀ ਇੱਕ ਦਿਨ ਚ ਇਹ ਜੀ ਕਈ ਵਾਰੀ ਤਾਂ ਇੱਕ ਕ੍ਰੈਂਚ ਵੀ ਖਾ ਜਾਂਦਾ ਹਾਂ ਤੇ ਨਹੀਂ 6-7 ਕੇਲੇ ਤਾਂ ਖਾਈ ਜਾਂਦੇ ਹਾਂ ਹੱਜ ਮੇਰਾ ਪੁੱਤ ਉਹ ਬਿਸਕਟ ਵੀ ਖਾ ਜਾਂਦਾ ਜੀ ਦੋ ਚਾਰ ਪੈਟ ਬਿਸਕਟਾਂ ਦੇ ਇੱਕ ਦੋ ਇੱਕ ਦਰਜਨ ਕੇਲੇ ਆਂਦੇ ਪੈਟ ਬਿਸਕਟਾਂ ਦਾ ਕਈ ਵਾਰੀ ਖਾ ਜਾਂਦੇ ਅੱਛਾ ਯਾਰ 5-7 ਕੇਲਾਂ ਤੋਂ ਮੁੰਸੀ ਤੇ ਇੰਨੀ ਕਮਾਈ ਹੋ ਜਾਂਦੀ ਹੈ ਵੀ ਬੰਦਾ ਜਿਹੜਾ ਹੈਗਾ ਵੀ ਅੱਧਾ ਕਿਲੋ ਪਾਈਆ ਪਨੀਰ ਚਲੋ ਹੋ ਸਕਦਾ ਕਈ ਵਾਰੀ ਵਧਾ ਚੜਾ ਕੇ ਬੰਦਾ ਕਹਿੰਦਾ ਪਾਈਆ ਵੀ ਮੰਨ ਲਓ ਜੱਦਾ ਕਿਲੋ ਕਹਿੰਦਾ ਮੂੰਹੋਂ ਤੇ ਕੁਮਾਉਂਦੇ ਹੋਣਗੇ ਜੀ ਜੀ ਪਾਈਰ ਪਾਈ ਮੰਨੋ ਜੇ ਪਾਈਆ ਪਲੇਅਰ ਖਾ ਜਾਂਦੇ ਹੈ ਬਹੁਤ ਜਾਨਵਰ ਖਾ ਜਾਂਦੇ ਹੈ ਐਨਾ ਖਾ ਜਾਂਦੇ ਬਿਲਕੁਲ ਖਾ ਜਾਂਦੇ ਯਾਰ ਸਾਡੇ ਦਾ ਰੱਖਿਆ ਸੀ ਤਾਨੂੰ ਤੜਕੇ ਕਰੇ ਜਿਹੜਾ ਦੋ ਰੋਟੀਆਂ ਗੋੜਨਾ ਪਾ ਦਿੰਦੇ ਆ ਐਨੀ ਕਿ ਸੇਵਾ ਕਰਦੇ ਆ ਕਈ ਵਾਰੀ ਆਪ ਨਹੀਂ ਖਾਂਦੇ ਅਸੀਂ ਉਹਦੀ ਸੇਵਾ ਕਰ ਵਾ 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 ਬਸ ਆਹੀ ਪੁੱਛਣਾ ਸੀਗਾ ਮੈਂ ਤੁਹਾਨੂੰ ਸਰਪੰਚ ਸਾਹਿਬ ਤੁਹਾਡੇ ਸਾਹਮਣੇ ਨੇ ਕਿਹਾ ਵੀ ਬਾਪੂ ਤੰਦਰੁਸਤ ਹੈ ਬਾਪੂ ਠੀਕ ਠਾਕ ਹੈ ਹਾਂਜੀ ਹੈਣਾ ਇਹਨਾਂ ਦਾ ਘਰ ਨਾ ਹੀ ਆਪਣੇ ਤੋਂ ਪਿੰਡ ਦੀ ਫਿਰਨੀ ਦੇ ਕਾਫੀ ਦੂਰ ਪੈਂਦਾ ਹੈ अच्छा अपना औण जान ਵੀ ਘਟ ਹੈ ਜਿਹੜਾ ਗੂੜਾ ਨਹੀਂ ਵਜਦਾ ਤੇ ਹਾਂ ਚਲੋ ਤੁਹਾਡੀਆਂ ਹੋਰ ਵੀ ਜੁम्मेवारियां ਹੁੰਦੀਆਂ ਨੇ ਕੋਈ ਗੱਲ ਨਹੀਂ ਆਪਣੇ ਪਿੰਡ ਦੇ ਪਿੰਡ ਬਾਹਰ ਵਜਾਈ ਹਾਂ ਤੇ ਤਾਂ ਕਰ ਕਿਨੇ ਦੇਲੇ ਮੈਂ ਇਹਨਾਂ ਦੇ ਘਰ ਨੂੰ ਜਾਇ ਨਹੀਂ ਗਿਆ ਵੈਸੇ ਉਹ ਚਲੋ ਪਿੰਡ ਪੱਤਰ ਤੇ ਪਛਾਣ ਤਾਂ ਹੁੰਦੀ ਹੈ ਅੱਛਾ ਹੁੰਦੀ ਹੈ ਬੰਦੇ ਨਹੀਂ ਬਹੁਤ ਗੋਟਾ ਮੋਨੇ ਤੁਹਾਨੂੰ ਹਨਾ ਬੰਦਾ ਦਾ ਪਤਾ ਹੀ ਹੁੰਦਾ ਨਹੀਂਗਾ ਚੰਦਾ ਬਾਪੂ ਨੂੰ ਕੋਈ ਪ੍ਰੋਬਲਮ ਹੈ ਮੰਜੇ-ਮੁੰਜੇ ਤੇ ਕੋ ਪੈਣ-ਬੈਣ ਵਾਲੀ ਜਾਂ ਤੁਸੀਂ ਜੇ ਵੀ ਤੰਦਰੁਸਤ ਤਾਂ ਉਵੇਂ ਹੀ ਹੈ ਮੇਰਾ ਥੋੜੀ ਢੋਈ ਦੀ ਪ੍ਰੋਬਲਮ ਜੀ ਸੀਗੀ ਪਹਿਲਾਂ ਹੀ ਹਾਂ ਉਹ ਦਵਾਈ ਲਈ ਹੋਈ ਏ। ਅੱਛਾ। ਠੀਕ ਆ ਮੰਜੇ ਤੇ ਪੈ ਰਹੇ ਨੇ ਕੀ। ਅੱਛਾ। ਹਾਂਜੀ। ਕਾਫੀ ਜ਼ਰ ਹੋ ਗਿਆ ਮੈਂ ਵੀ ਦੇਖਿਆ ਨਹੀਂ ਅੱਗੇ ਹਰੇ ਨਾਲ ਸੱਤ ਚ ਕਈ ਵਾਰੀ ਆ ਜਾਂਦੇ ਸੀ। ਬੈਠੇ ਹੁੰਦੇ ਸੀਗੇ। ਹਾਂ। ਹੁਣ ਤਾਂ ਕਾਫੀ ਇੱਕ ਚੀਜ਼ ਜੀ ਵੀ ਨੇ ਸਾਰੇ ਵਗਣ ਨਾਲ ਆਏ ਨਹੀਂ। ਨਹੀਂ ਹੁਣ ਘੱਟ ਹੀ ਨੇ ਹੌਦੇ ਬਾਹਰ। ਅੱਛਾ ਕੀ ਗੱਲ ਢੱਲੇ ਆ? ਕੋਈ ਦੀ ਪ੍ਰੋਬਲਮ ਜੀ ਸੀਗੀ ਉਹ ਪੈ ਰਹੇ ਸੀਗੇ। ਹੂੰ। ਰੋਟੀ ਰੋਟੀ ਰਾਮ ਨਾਲ ਖਾ ਲੈਂਦੇ ਆ। ਆਹ ਇਹ ਰੋਟੀ ਦੇ ਟਾਈਮ ਨਾਲ ਖਾ ਲੈਂਦੇ ਆਂ ਆਮ ਨਾਲ ਮਤਲਬ ਕੀ ਹੈ ਘਰਾਂ ਦੇ ਵਿੱਚ ਆਪਾਂ ਦੇਖੀਦਾ ਅੱਜਕੱਲ ਵੀ ਮਾਂ ਪਿਓ ਇੱਥੋਂ ਤੱਕ ਨੌਬ ਤਾਈ ਪਈ ਹੈ ਵੀ ਮਾਂ ਪਿਓ ਬਿਰਧ ਆਸ਼ਰਮ ਆਸ਼ਰਮਾਂ ਦੇ ਵਿੱਚ ਸਰਪੰਚ ਸਾਹਿਬ ਹਨ ਜੀ ਬਹੁਤ ਕੇਸ ਹਨ ਜੀ ਚਲੋ ਤੁਹਾਡੇ ਕੋਲ ਘਰੇ ਆ ਮੇਰਾ ਫਰਜ਼ ਮੈਂ ਇਸ ਕਰਕੇ ਤੁਹਾਨੂੰ ਬੁਲਾਇਆ ਸੀਗਾ ਵੀ ਰੋਟੀ ਟਾਈਮ ਨਾਲ ਆਪ ਦੇ ਦਿਨੋਂ ਵੀ ਬਾਹ ਨੂੰ ਛੋੜਾ ਸਾਹਿਬ ਨੂੰ ਕਿ ਮੰਗਣੀ ਮੁਗਣੀ ਪੈਂਦੀ ਹੈ ਬਜ਼ੁਰਗਾਂ ਦੇ ਹਾਲਾਤ ਮਾੜੇ ਆ ਅੱਜਕੱਲ ਨਹੀਂ ਜੀ ਮੰਗਦੇ ਤਾਂ ਨਹੀਂ ਆਪ ਹੀ ਪੜਾਈਦੀ ਗਣਾ ਨਾ ਰੋਟੀ ਦਾ ਵਧੀਆ ਰੋਟੀ ਖਵਾਉਣੇ ਹੋ ਹਾਂਜੀ ਹਾਂਜੀ ਵਧੀਆ ਮਤਲਬ ਜਿਵੇਂ ਤੁਸੀਂ ਕਿਹਾ ਤੁਹਾਡੇ ਉਹਨੂੰ ਮੈਂ ਤਾਂ ਹੁਣ ਮੈਂ ਤਾਂ ਚਲੋ ਕੁੱਤਾ ਨਹੀਂ ਕਹਿੰਦਾ ਡੌਗੀ ਕਹ ਦੇਣਾ ਗੁੱਸਾ ਬਣ ਜਾਂਦੇ ਤੁਸੀਂ ਤੇ ਰੋਸੀ ਤੁਹਾਡਾ ਤੇ ਜਿਵੇਂ ਉਹਨੂੰ ਤੁਸੀਂ ਕਹਿੰਦੇ ਪਨੀਰ ਦੁੱਧ ਕੇਲੇ ਬਿਸਕੁਟ ਹੋਰ ਵੀ ਕੋਈ ਪਾਉਂਦੇ ਹੋਗੇ ਲੱਲਾਪਾ ਬਾਬਾ ਹਨਾ ਪਤਾ ਨਹੀਂ ਕੀ ਕੁਛ ਸਾਰਾ ਕੁਝ ਬਾਪੂ ਨੂੰ ਦੇ ਦੇਣੇ ਸਾਰਾ ਕੁਝ ਹਾਂਜੀ ਸਾਰਾ ਕੁਝ ਹੀ ਦਿੰਨੇ ਆ ਬਾਪੂ ਜਿਹੜਾ ਅਸੀਂ ਖਾਂਦੇ ਜਿਹੋ ਜਹਾ ਉਹੋ ਜੀ ਬਾਪੂ ਦੀ ਸੇਵਾ ਕਰਦੇ ਜਿਹੋ ਜਹਾ ਮੈਂ ਚਲੋ ਮੇਰਾ ਮਕਸਦ ਇਹ ਅਸੀਂ ਪੁੱਛਣਾ ਦੇਖੋ ਜੀ ਮੇਰੀ ਇੱਕ ਕੋਸ਼ਿਸ਼ ਹੁੰਦੀ ਹੈ ਵੀ ਸਾਨੂੰ ਮਾਪਿਓ ਤੋਂ ਜਿਹੜੇ ਸੰਸਕਾਰ ਮਿਲੇ ਹਨ ਉਹਨਾਂ ਸੰਸਕਾਰਾਂ ਦਾ ਸਦਕਾ ਜਿਹੜਾ ਹੈਗਾ ਅੱਜ ਆਹ ਕੁਰਸੀ ਤੇ ਬੈਠੇ ਆ ਤੇ ਅਸੀਂ ਆਪਦੇ ਮਾਪਿਓ ਦੀ ਸੇਵਾ ਬਹੁਤ ਕਰਦੇ ਹਾਂ ਮਨਸ਼ੀ ਜੀ ਪਤਾ ਨਾ ਤੁਹਾਨੂੰ ਉਹਨਾਂ ਤੁਸੀਂ ਘਰ ਜਾਂਦੇ ਹੋ ਹੈਨਾ ਤੇ ਮੈਂ ਆਪਦੇ ਸਟਾਫ ਨੂੰ ਵੀ ਇਹ ਗੱਲ ਕਹਿਣਾ ਹੁੰਦਾ ਮੈਂ ਤੁਹਾਨੂੰ ਹੁਣ ਵਰਬ ਲਈ ਇਹ ਗੱਲ ਪੁੱਛਣੀ ਚਾਹਣਾ ਤੇ ਮੈਂ ਪਿਆਰ ਨਾਲ ਪੁੱਛਣੀ ਚਾਹਣਾ ਵੀ ਤੁਸੀਂ ਮੈਨੂੰ ਇਹ ਗੱਲ ਦੱਸਦੇ ਹੋ ਕਿ ਤੁਸੀਂ ਦੇ ਦਿੰਦੇ ਹੋ ਆਪੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਰੂਸੀ ਐਂ ਤੇ ਰੂਸੀ ਹੋਵੇ ਨਹੀਂ ਆਪ ਹੀ ਫੜਾਉਣਿਆ ਰੋਟੀ ਦਾ ਇਹ ਕਿੰਨੇ ਵਜੇ ਤਰਕੇ ਕਿੰਨੇ ਵੇ ਰੋਟੀ ਦੇ ਦਿਆਂ ਬਸ ਕੰਮ-ਕੋਮੇ ਇਹ ਨਵੇਂ ਮੈਂ ਤਾਂ ਖੇਤੀਬਾੜੀ ਦਾ ਕੰਮ ਹੋ ਜਾਂਦਾ ਜੀ ਖੇਤ ਖੁੱਤ ਜਾਣਾ ਪੈਂਦਾ ਇਹ ਆਪਦਾ ਕੰਮ-ਕੋਮੇ ਨਵੇੜ ਕੇ ਰੋਟੀ ਫੜਾ ਦਿੰਦੀ ਹੈ ਨਹੀਂ ਕੰਮ ਤਾਂ ਕਈ ਵਾਰੀ ਜਨਾਨੀਆਂ ਦਾ ਇਹੋ ਜਿਹਾ ਹੁੰਦਾ ਵੀ ਜਿਹੜੀ ਜਨਾਨੀ ਸਵੇਰੇ 4 ਵਜੇ ਉੱਠਦੀ ਹੈ ਉਹ 7 ਵਜੇ ਤੋਂ ਕੰਮ ਨਵੇੜ ਲੈਂਦੀ ਹੈ ਕਈ ਜਨਾਨੀਆਂ ਦਾ ਕੰਮ ਇਹੋ ਜਾਂ ਹੁੰਦਾ ਹੈਗਾ ਜਿਵੇਂ ਤੁਸੀਂ 4-5 ਜੀ ਉਹ ਕਰਦੇ ਵਿੱਚ। ਕਈ ਵਾਰੀ ਕੰਮ ਇਹੋ ਜਾਂ ਹੁੰਦਾ ਹੈਗਾ ਵੀ ਜਨਾਨੀ 12 ਵਜੇ ਤੱਕ ਵੇਲੀ ਨਹੀਂ ਹੁੰਦੀ ਫੇਰ। ਨਹੀਂ ਰੋਟੀ ਦਾ ਫਰ ਫੜਾ ਹੀ ਦਿੰਨੇ ਪਏ ਉਹ। ਮਤਲਬ ਕਿ ਉਹੋ ਜੀ ਗੱਲਬਾਤ ਤਾਂ ਹੈ ਨਹੀਂ ਕਿ ਵੀ ਮਤਲਬ ਬਜ਼ੁਰਗ ਦੀ ਅਣਦੇਖੀ ਵਾਲੀ। ਨਹੀਂ ਇਹੋ ਜੀ ਤਾਂ ਕੋਈ ਗੱਲ ਨਹੀਂ। ਦੇਖ ਲਓ ਸਰਪੰਚ ਸਾਹਿਬ ਬੈਠੇ ਕੋਲੇ। ਨਹੀਂ। ਨਹੀਂ ਉਹੋ ਜੀ ਤਾਂ ਕੋਈ ਗੱਲ ਨਹੀਂ ਕੀ ਤੁਸੀਂ ਪੁੱਛ ਲਈ ਸਕਦੇ ਆ। ਕੋਈ ਹੋਜੇ ਨਾ ਪੁੱਛ ਰਿਹਾ ਮੈਂ ਤਾਂ ਹੀ ਪੁੱਛ ਰਿਆ ਸੀ ਕਰਕੇ ਨਹੀਂ ਨਹੀਂ ਜੀ ਹੋਜੇ ਕੋਈ ਗੱਲ ਨਹੀਂ 10 11 ਵਜੇ ਆ ਵੀ ਨੋਰਮਲ ਕੰਮ ਨਿਭੜਦਾ 11 ਕ'ਵਜੇ ਰੋਟੀ ਫੜਾ ਲੇ ਇਹਨੂੰ ਨਹੀਂ 11 ਵਜੇ ਤਾਂ ਬਿਬਾ ਟਾਈਮ ਹੁੰਦਾ ਬਜ਼ੁਰਗਾਂ ਦਾ ਰੋਟੀ ਦਾ ਤੂੰ ਉਦੋਂ ਹੀ ਮੈਂ ਆਪ ਖਾਣੀ ਉਦੋਂ ਹੀ ਨਹੀਂ ਤੂੰ ਆਪ ਖਾਣੀ ਆ ਤੂੰ ਤਾਂ ਸਵੇਰੇ ਜਦੋਂ ਹੁਣ ਜੇ ਤੁਹਾਡੀ ਰੂਸੀ ਵਾਸਤੇ ਮੇਰੀ ਗੱਲ ਸੁਣੋ ਵੀ ਤੁਹਾਡੀ ਰੂਸੀ ਵਾਸਤੇ ਜੇ ਪਨੀਰ ਹੈਗਾ ਦੁੱਧ ਹੈਗਾ ਬਿਸਕੁਟ ਹੈਗੇ ਕੇਲੇ ਹੈਗੇ ਹੋਰ ਵੀ ਪਤਾ ਨਹੀਂ ਕੀ ਕੁਛ ਰੱਖਦੇ ਹੋਵੋਗੇ ਠੀਕ ਹੈ ਤੁਹਾਨੂੰ ਆਪ ਦਾ ਜਿਹੜਾ ਜੰਮਿਆ ਤੁਹਾਨੂੰ ਉਹਦਾ ਵੀ ਖਿਆਲ ਜੋ ਵੱਡਾ ਬੇਟਾ ਸਕੂਲ ਜਾਂਦਾ ਉਦੋਂ ਨਾਸ਼ਤਾ ਉਹਦੇ ਆਸਤੇ ਬਣਾਈਦਾ ਉਹਨੂੰ ਫੜਾ ਦੇ ਦੋ ਉਦੋਂ ਬਾਅਦ ਮਤਵੜ ਵੀ ਰੂਸੀ ਨੂੰ ਜੋ ਬਸ ਖਾਣਾ ਤੇ ਮਾੜਾ ਮੋਟਾ ਸੀ ਇਹ ਖਾ ਲੈਂਦੇ ਤੇ ਚਲੇ ਜਾਂਦੇ ਆ ਪਰ ਜਦੋਂ ਮੈਂ ਰੋਟੀ ਖਾਣੀ ਮੈਂ ਤਾਂ ਉਹਨੂੰ ਉਦੋਂ ਹੀ ਲਾ ਕੇ ਦੇਣੀ ਅੱਛਾ ਜਦੋਂ ਬੇਟਾ ਤੁਹਾਡਾ ਸਕੂਲ ਜਾਂਦਾ ਉਹਨੂੰ ਵੀ ਨਾਸ਼ਤਾ ਦੇ ਦੇਣ ਨੂੰ ਤਿਆਰ ਕਰਕੇ ਹਾਂਜੀ ਉਹਦੇ ਨਾਲ ਜਿਹੜਾ ਤੁਹਾਡਾ ਉਹ ਰੂਸੀ ਹੈ ਉਹਨੂੰ ਵੀ ਦੇ ਦੇਣ ਨੂੰ ਮੈਨੂੰ ਨਹੀਂ ਪਤਾ ਉਹ ਮੇਲ ਹੈ ਕਿ ਫੀਮੇਲ ਹੈ ਰੂਸੀ ਪਤਾ ਨਹੀਂ ਚਲੋ ਜੋ ਵੀ ਹੈ ਤੇ ਉਦੋਂ ਜਿਹੜਾ ਇਹਨਾਂ ਨੂੰ ਵੀ ਦੇ ਦੇਣ ਤੁਸੀਂ ਪਰੌਂਠਾ ਲਾ ਕੇ ਹਨਾ ਹਾਂਜੀ ਹਾਂਜੀ ਤੇ ਬਾਪੂ ਉਹਨਾਂ ਨੂੰ 11 ਵਜੇ ਰੋਟੀ ਨਹੀਂ 11 ਵਜੇ ਦਾ ਕੀ ਹਿਸਾਬ ਹੈ ਕੀ ਗੱਲ ਬਜ਼ੁਰਗ ਨੂੰ ਜਿਹੜਾ ਮੰਜੇ ਦੇ ਵਿੱਚ ਪਿਆ ਹੈ ਮੈਂ ਇਹੀ ਚੀਜ਼ ਪਤਾ ਕਰਨੀ ਚਾਹੁੰਦਾ ਸੀਗਾ ਜਿਹੜਾ ਆਪਦਾ ਜੰਮਿਆ ਬੇਟਾ ਉਹਦੇ ਵਾਸਤੇ ਵੀ ਤੁਸੀਂ ਨਾਸ਼ਤਾ ਤਿਆਰ ਕਰਤਾ ਹਾਂਜੀ ਜਿਹੜਾ ਤੁਹਾਡਾ ਤੇਰੇ ਵਾਸਤੇ ਵੀ ਤਿਆਰ ਹੋ ਗਿਆ ਵੀ ਤੂੰ ਵੀ ਆਪਦਾ ਖਾ ਕੇ ਖੇਤ ਚੱਲ ਗਿਆ ਹਾਂਜੀ ਖੇਤ ਹੁਣ ਸੂਰਜ ਨਿਕਲ ਤੋਂ ਪਹਿਲਾਂ ਜਾਣੇ ਆਣਾ ਆਪਾਂ हां जा काम तो दे भी आपा टाइम नाल जाने है ना आयना ही जाना पेंडा हां ते उदो बाद कहता भी रूसी ਦਾ ਨੰਬਰ ਆਗਾ ਰੂਸੀ ਨੂੰ ਵੀ ਜਿਹੜਾ ਤੜਕੇ ਪਤਾ ਨਹੀਂ ਥੋੜਾ ਹੁਣ ਨੂੰ ਕੀ ਕੇਲੇ ਦੇਣ ਦਾ ਟਾਈਮ ਹੁੰਦਾ ਕਿ ਪਨੀਰ ਦੇਣ ਦਾ ਕਿ ਕਹਦਾ ਮੈਨੂੰ ਨਹੀਂ ਪਤਾ ਜਿਹਨੂੰ ਦੋ ਪਨੀਰ ਤੜਕੇ ਪਨੀਰ ਦੇਣ ਉਹਦਾ ਵੀ ਪਨੀਰ ਦਾ ਟਾਈਮ ਦਨ ਚੜਦੇ ਨਾ ਹੋ ਜਾਣਾ ਤੇ ਕੀ ਗੱਲ ਬਾਪੂ ਜੀ ਨੇ ਜੰਮ ਪਾਲ ਕੇ ਤੁਹਾਨੂੰ ਇੰਨੇ ਜੋਗੇ ਕੀਤਾ ਵੀ ਕੁੱਤਿਆਂ ਨੂੰ ਪਨੀਰ ਖਵਾਉਣ ਜੋਗੇ ਹੋਗੇ ਤੇ ਬਾਪੂ ਨੂੰ ਰੋਟੀ 11 12 ਵਜੇ ਤੇ ਜਦੋਂ ਮੇਰਾ ਕੰਮ ਨਿਬੜਦਾ ਜੀ ਮੈਂ ਤੇ ਰੋਟੀ ਨਹੀਂ ਕੰਮ ਨਿਬੜਦਾ ਕੁੱਤਾ ਚੰਗਾ ਹੋ ਗਿਆ ਬਾਪੂ ਨਾਲੋਂ ਵੀਰ ਜੀ ਕੁੱਤਾ ਨਾ ਕਹੋ ਤੁਸੀਂ ਕੀ ਆਖਾ ਕੁੱਤਾ ਨਾ ਕੋਈ ਕੀ ਆਖਾ ਦੇਵਤਾ ਜੀ ਕਹਿੰਦੇ ਨਹੀਂ ਕੁੱਤਾ ਨਾ ਕੋਈ ਨਾ ਮੋਟੀਆਂ ਜਿਹੜੇ ਮਾਰ ਲਓ ਮਿਸਟਰ ਜੌਨ ਮਿਸਟਰ ਜੌਨ ਕਹਿੰਦੇ ਮੇਰਾ ਬੱਚਾ ਉਹ ਛੋਟਾ ਜੀ ਤੁਸੀਂ ਬੱਚਾ ਬੱਚਾ ਤੇਰਾ ਹੋਗਾ ਪੀਪਾ ਮੇਰੀ ਗੱਲ ਸੁਣਦਾ ਇੱਕ ਵੀ ਤੁਸੀਂ ਬਜ਼ੁਰਗ ਦੀ ਕੀਤੀ ਦੁਰਦਸ਼ਾ ਬਹੁਤ ਜ਼ਿਆਦਾ ਇੱਥੇ ਤੁਸੀਂ ਦੇਈ ਜ ਨੇ ਸਫਾਈਆਂ ਮੈਨੂੰ ਵੀ ਅਸੀਂ ਉਹਨੂੰ ਅਸੀਂ ਤਾਂ ਟਾਈਮ ਨਾਲ ਰੋਟੀ ਦੇ ਦਿੰਦੇ ਨੇ ਅਜ ਤਾਂ ਇੱਕ ਦਿਨ ਉਹਵੇਂ ਕਰਦੇ ਨੇ 10 11 ਵਜੇ ਰੋਟੀ ਦੇਣੀ ਟਾਈਮ ਨਾਲ ਵੇਖੋ ਵੀ ਜਿਹੜਾ ਲੋਕੀ ਜਾ ਜਾਦੇ ਲੈ ਕੇ ਤੁਰੇ ਫਿਰਦੇ ਆ ਤੇ ਉਹ ਵੀ ਤਾਂ ਜਾਨਵਾਰ ਹੀ ਆ ਨਾ ਅੱਛਾ ਜਿਹੜੇ ਝਾਜਾਂ ਤੇ ਲੈ ਕੇ ਤੁਰੇ ਫਿਰਦੇ ਆ ਹਾਂ ਜੀ ਜਿਹੜੇ ਝਾਜਾਂ ਤੇ ਲੈ ਕੇ ਤੁਰੇ ਫਿਰਦੇ ਨੇ ਬੀਬਾ ਕੰਨ ਖੋਲ ਕੇ ਗੱਲ ਸੁਣ ਲੈ ਮੇਰੀ ਜਿਹੜੇ ਝਾਜਾਂਾਂ ਦੀ ਗੱਲ ਕਰਦੇ ਨੇ ਬੀਬਾ ਤੁਸੀਂ ਉਹਨਾਂ ਦੇ ਮਾਪਿਓ ਥੱਲੇ ਵੀ ਕਰੋੜ ਕਰੋੜ ਡੇਢ ਡੇਢ ਕਰੋੜ ਦੀਆਂ ਗੱਡੀਆਂ ਨੇ ਉਹਨਾਂ ਨੇ ਮਾਪਿਓ ਵਾਸਤੇ ਬਕਾਇਦਾ ਮੇਡ ਰੱਖੇ ਹੋਏ ਆ ਵੀ ਸਾਡੇ ਮਾਪਿਓ ਤੇ ਖਾਣ ਪੀਣ ਦਾ ਖਿਆਲ ਰੱਖਣਾ ਫੇਰ ਉਹ ਆਦੇ ਕੁੱਤਿਆਂ ਨੂੰ ਝਾਜਾਂ ਚ ਲੈ ਵੀ ਫਿਰਦੇ ਆ ਇੱਥੇ ਥੋੜੇ ਕੁੱਤੇ ਨੂੰ ਕੁੱਤਾ ਨਾ ਆਖੋ ਮਾਪਿਓ ਨੂੰ ਕੁੱਤਾ ਤੁਸੀਂ ਸਮਝ ਲਓ ਉਹਦਾ ਕੋਈ ਉਹਦਾ ਕੋਈ ਨੁਕਸਾਨ ਨਹੀਂ ਹੈਗਾ ਹਨਾ ਵੇਰੇ ਇਹ ਤਾਂ ਨਹੀਂ ਵੀ ਜ਼ਰੂਰੀ ਵੀ ਅਸੀਂ 11 ਵਜੇ ਰੋਟੀ ਦਿੰਨੇ ਆਂ ਕਈ ਵਾਰੀ ਜਦੋਂ ਟਾਈਮ ਲੱਗੇ ਸੰਦੇ ਆ ਉਹ ਦੋ 7-8 ਵਜੇ ਦੇ ਦਿੰਨੇ ਆ ਰੋਟੀ ਅੱਛਾ ਇਹ ਤਾਂ ਨਹੀਂ ਕਿ ਵੀ 11 ਵਜੇ ਵੀ ਮੈਂ ਤੁਹਾਨੂੰ 11 ਵਜੇ ਦੇ ਮੈਂ ਰੋਟੀ ਦਾ ਟਾਈਮ ਲੈ ਹੀ ਦਿੰਦੇ ਆਂ ਅਸੀਂ ਹੁਣੇ ਕਿਹਾ ਸੀ ਵੀ 10-11 ਵਜੇ ਦਿੰਨੇ ਆ ਤੇ ਹੁਣ ਜਦੋਂ ਮੇਰਾ ਰੁੱਖ ਵੇਖ ਲਿਆ ਤੇ ਹੁਣ ਕਹਤਾ ਵੀ ਉਹਨੂੰ 7-8 ਵਜੇ ਵੀ ਰੋਟੀ ਦਿੰਨੇ ਸਰਪੰਚ ਸਾਹਿਬ ਕਿੰਨੀ ਵੋਟ ਹੈ ਪਿੰਡ ਦੀ ਪਿੰਡ ਦੀ ਹੈਗੀ 12-1300 ਵੋਟ ਬਹੁਤ ਵੱਡਾ ਪਿੰਡ ਹੈ 12-1300 ਵੋਟ ਹੈ ਪਿੰਡ ਦੀ 12-1300 ਦੇ ਵਿੱਚ ਮੈਂ ਤੈਨੂੰ ਕੱਲ ਇਹਨੂੰ ਕਿ ਚਪੇੜ ਮਾਰੂੰਗਾ ਮੂੰਹ ਤੇ ਨਹੀਂ ਅਸੀਂ ਰੋਟੀ ਖਾਣੇ ਬੈਠੇ ਥਾਣੇ ਜਬਾਨ ਨਹੀਂ ਜਬਾਨ ਨੂੰ ਲਗਾਮ ਦੇ ਮੈਂ ਭਲੇਟਾ ਬਹੁਤ ਪਾਉਣਾ ਹੁੰਦਾ ਇਹੋ ਜੀ ਜਬਾਨ ਵਾਲੇ ਨੂੰ ਮੈਂ ਅਗਲਾ ਕਹਿੰਦਾ ਪੁਲਿਸ ਕਾਲਾਂ ਕੱਢ ਦਿਆਂ ਤੂੰ ਮੇਰੇ ਮੂੰਹ 'ਚ ਇੱਕ ਗੱਲ ਸੁਣੀ ਹੁਣ ਤੱਕ ਨਹੀਂ ਫਿਰ ਸਾਨੂੰ ਨਹੀਂ ਮੈਂ ਤੇਰੇ ਸਾਹਮਣੇ ਬੈਠਾ ਤੂੰ ਹੁਣੇ ਸੱਤ ਲਿਆਈ ਮੈਂ ਤੇਰੇ ਸਾਹਮਣੇ ਜੇ ਤੈਨੂੰ ਜਬਾਨ ਵਾਲਿਆ ਜੀ ਮੂੰਹ ਬੰਦ ਕਰ ਇੱਕ ਮਿੰਟ ਤੁਸੀਂ ਐ ਕਹਿਨੇ ਇੱਕ ਮਿੰਟ ਮੂੰਹ ਬੰਦ ਕਰ ਮੈਂ ਤੇਰੇ ਸਾਹਮਣੇ ਬੈਠਾ ਤੂੰ ਸਰਪੰਚ ਸਾਹਿਬ ਦੀ ਹਾਜ਼ਰੀ 'ਚ ਮੇਰੇ ਮੁੰਸੀ ਜੀ ਦੀ ਹਾਜ਼ਰੀ 'ਚ ਕਹਿੰਦਾ ਕਿਹੜਾ ਸਾਲਾ ਕਹਿੰਦਾ ਮਤਲਬ ਮੈ ਤੇ ਲੋਕ ਤਾਂ ਸ਼ੇਰ ਪਾਲੀ ਜਿ ਬੈਠੇ ਆਈ ਤੁਸੀਂ ਮੇਰੀ ਗੱਲ ਤੇ ਤੁਸੀਂ ਸ਼ੇਰ ਛੱਡੋ ਸ਼ੇਰ ਦਾ ਪਿਓ ਪਾ ਲਓ ਇਹ ਦੇਖੋ ਕਿੱਡੀ ਸ਼ਰਮ ਨਹੀਂ ਕਹੇ ਕਹੇ ਕਿ ਕੌਣ ਅਸੀਂ ਆਪਦੇ ਮਾਂ ਪਿਓ ਨੂੰ ਟਾਈਮ ਨਾਲ ਰੋਟੀ ਨਾ ਮੈਨੂੰ ਇੱਕ ਗੱਲ ਦੱਸ ਦੇ ਲੀੜੇ ਧੋਤੇ ਮਿਲਦੇ ਹੋ ਨਾ ਮੈਨੂੰ ਇੱਕ ਗੱਲ ਦੱਸ ਦੋ ਤੂੰ ਕਹਿੰਦੇ ਵੀ ਅਸੀਂ ਤਾਂ ਪੁੱਤਾਂ ਵਾਂਗੂ ਪਾਲਿਆ ਪੁੱਤਾਂ ਦਾ ਪੁੱਤਾਂ ਵਾਂਗੂ ਪਾਲਿਆ ਤੇ ਪਿਓ ਪੁੱਤਿਆਂ ਵਾਂਗੂ ਰੱਖਿਆ ਨੇ ਠਾਨੇਦਾਰ ਸਾਹਿਬ ਇਹਨਾਂ ਦੀ ਕਿਸੇ ਨੇ ਵੀਡੀਓ ਬਣਾਈ ਇਹਨਾਂ ਦੇ ਬਜ਼ੁਰਗਾਂ ਸੀ ਫਿਰ ਵੀ ਇੰਨਾਂ ਦੀ ਕੰਪਲੀਟ ਹੋਈ ਸਰਪੰਚ ਸਾਹਿਬ ਬਕਾਇਦਾ ਅੱਛਾ ਪਿੰਡ ਚੋਂ ਹੀ ਕਿਸੇ ਨੇ ਠੀਕ ਹੈ ਇਹੜੇ ਬੱਤਿਆ ਨਾ ਸ਼ਬਦ ਵੀ ਕਿਹੜਾ ਸਾਲਾ ਕਹਿੰਦਾ ਠੀਕ ਹੈ ਹੁਣ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਮੈਨੂੰ ਤੁਸੀਂ ਮਜਬੂਰ ਨਾ ਕਰਿਓ ਮੈਂ ਇਹਨੂੰ ਲੰਮਾ ਪਾਉਂਗਾ ਹੁਣ ਜਾਣ ਤੋਂ ਪਹਿਲਾਂ ਨਾ ਮੈਂ ਇਹਨੂੰ ਸਿਖਾ ਕੇ ਤੋੜੂਗਾ ਵੀ ਥਾਣੇ ਜਾ ਕੇ ਬੋਲੀਦਾ ਕਿਵੇਂ ਆ ਜਿਹੜਾ ਬੰਦਾ ਮਾਂ ਪਿਓ ਦੀ ਜਿਹੜਾ ਬੰਦਾ ਆਪਦੇ ਜੰਮਰ ਵਾਲੀ ਦੀ ਕਦਰ ਨਹੀਂ ਕਰਦਾ ਨਾ ਸਰਪੰਚ ਸਾਹਿਬ ਮੈਨੂੰ ਉਹ ਚੁਰਕਦਾਰ ਰਹਿਣਸਣ ਕਿੱਥੇ ਕੀਤਾ ਘਰੇ ਹੀ ਰੱਖਿਆ ਹੋਇਆ ਜੀ ਕਿੱਥੇ ਰੱਖਿਆ ਘਰੇ ਘਰੇ ਹੀ ਆ ਜੀ ਅਸੀਂ ਕਿਹੜਾ ਕੋਈ ਆਸ਼ਰਮ ਚ ਛੱਡਿਆ ਨਾ ਲੋਕਾਂ ਨੇ ਤਾਂ ਆਸ਼ਰਮ ਚ ਛੱਡੇ ਹੋਏ ਜਿੱਥੇ ਤੁਸੀਂ ਉਹਦੇ ਮਾਂ ਨੂੰ ਘਰੇ ਰੱਖਿਆ ਹੋਇਆ ਜਿੱਥੇ ਤੁਸੀਂ ਬਜ਼ੁਰਗ ਨੂੰ ਪਾਇਆ ਨਾ ਉਹਦੇ ਨਾਲ ਆਸ਼ਰਮ ਚ ਛੱਡ ਦਿਓ ਆ ਉਹ 100 ਗੁਣੇ ਚੰਗਾ ਰਹੂਗਾ ਤੁਹਾਡਾ ਬਜ਼ੁਰਗ ਚੀਕਾਂ ਮਾਰ ਮਾਰ ਕੇ ਰੋਟੀ ਮੰਗਦਾ ਜਦੋਂ ਉਹਦੇ ਕੋਲ ਕੋਈ ਬੰਦਾ ਲੰਘਦਾ ਨਾ ਸਰਪੰਚ ਸਾਹਿਬ ਤੁਸੀਂ ਧਿਆਨ ਦਿਓ ਇਹਨਾਂ ਚੀਜ਼ਾਂ ਤੇ ਜਦੋਂ ਉਹਦੇ ਕੋਲ ਕੋਈ ਬੰਦਾ ਲੰਘਦਾ ਜਿੱਥੇ ਬਜ਼ੁਰਗ ਛੱਡਿਆ ਹੋਇਆ ਉਹਨਾਂ ਨੇ ਦਿਨ ਚੜ੍ਹਦੇ ਨਾਲ ਛੱਡ ਦਿੰਦੇ ਉਹਨੂੰ ਰਾਤ ਨੂੰ ਪਤਾ ਨਹੀਂ ਕਿੱਥੇ ਪਾਉਂਦੇ ਆ ਉਥੋਂ ਬਜ਼ੁਰਗ ਜਿਹੜਾ ਵੱਜੇ ਵੀ ਇੱਕ ਵੀਰ ਜੀ ਇਹ ਮੁੜ ਕੇ ਕਹਿਣਗੇ ਵੀ ਇਹ ਬੋਲਦੀ ਆ ਨਾ ਜਨਾਨੀਆਂ ਨੂੰ ਅੱਜ ਕੱਲ੍ਹ ਅਧਿਕਾਰ ਹੈ ਨਹੀਂ ਗਾ ਬੋਲ ਲੰਦਾ ਹੁਣ ਮੇਰੀ ਗੱਲ ਸੁਣੋ ਐਡੀ ਸਾਡੀ ਕੋਠੀ ਆ ਸੈਰ ਤੇ ਮੈਂ ਤੋਰ ਸਟੋਰੋਂ ਮਾਸਟੋਰੂਮ ਚ ਪਈਦਾ ਉਹ ਤਾਂ ਪਤਾ ਹੈ ਮੈਨੂੰ ਤੇਰੀ ਕੋਠੀ ਦਾ ਮੇਰੇ ਕੋਲ ਸਭ ਕੁਝ ਨਕਸ਼ਾ ਬਣ ਕੇ ਆਇਆ ਹੈਗਾ ਤੇਰੀ ਕੋਠੀ ਦਾ ਜਿੱਡੀ ਇੱਕ ਕੋਠੀ ਹੈ ਮੈਂ ਸਭ ਕੁਝ ਦੇਖ ਲਿਆ ਬਜ਼ੁਰਗ ਨੂੰ ਕਿੱਥੇ ਛੁੱਟਿਆ ਹੁੰਦਾ ਹੈ ਕੁੱਤਾ ਤੁਹਾਡਾ ਕਿੱਥੇ ਹੁੰਦਾ ਮੈਂ ਆਖੂਗਾ ਕੁੱਤਾ ਤੇ ਹੁਣ ਤੂੰ ਮੈਨੂੰ ਰੋਕੀ ਇਹ ਗੱਲ ਕਹਿਣ ਤੋਂ ਕੁੱਤੇ ਨੂੰ ਕੁੱਤਾ ਨਾ ਆਖੋ ਬਾਪੂ ਨੂੰ ਪੁੱਤਾ ਬਣਾ ਕੇ ਰੱਖੋ ਕੋਈ ਗ ਸੁਖੀ ਆਇਆ ਸੀਗਾ ਸੁਖੀ ਦੇ ਨਾਲ ਕੌਣ ਸੀਗਾ ਅੰਦਾਜ਼ੇ ਲਾਉਣ ਦੀ ਲੋੜ ਨਹੀਂ ਕੋਈ ਮਰਜੀ ਆਇਆ ਹੋਵੇ ਜਿਹੜਾ ਕੋਈ ਆਇਆ ਨਾ ਮੇਰੇ ਕੋਲ ਅੱਜ ਦੀ ਕੰਪਲੀਟ ਨਹੀਂ ਮੈਂ ਜਿੱਦਿਆਂ ਦਾ ਇੱਥੇ ਆ ਕੇ ਲੱਗਿਆ ਉਦੋਂ ਦੀ ਮੇਰੇ ਕੋਲ ਤਿੰਨ ਵਾਰੀ ਕੰਪਲੀਟ ਆ ਗਈ ਇਸ ਗੱਲ ਦੀ ਵੀ ਬਜ਼ੁਰਗ ਹਰ ਰੋਜ਼ ਚੀਕਾਂ ਮਾਰਦਾ ਜੀ ਫੇਰ ਕੀ ਕਰੋਗੇ ਮਤਲਬ ਤੁਸੀਂ ਬਜ਼ੁਰਗ ਦੀ ਅਣਦੇਖੀ ਕਰੋਗੇ ਆਪਦੇ ਪਿਓ ਨੂੰ ਆਪਦੇ ਮਾਂ ਪਿਓ ਨੂੰ ਜੰਮਰ ਵਾਲਾ ਨੂੰ ਕੁੱਤਾ ਸਮਝੋਗੇ ਕੁੱਤੇ ਨਾਲੋਂ ਮਾੜਾ ਸਮਝੋਗੇ ਉਹਨੂੰ ਟਾਈਮ ਸਰ ਰੋਟੀ ਨਹੀਂ ਦਿਓਗੇ ਕੁੱਤਿਆਂ ਨੂੰ ਪਨੀਰ ਖਵਾਓਗੇ 2-3 ਕਿਲੋ ਦੁੱਧ ਪਿਆਉਂਗੇ, ਕੇਲੇ ਖਵਾਉਂਗੇ, ਬਿਸਕੁਟ ਖਵਾਉਂਗੇ, ਚੂਰੀਆਂ ਖਵਾਉਂਗੇ। ਹੁੰਦਾ ਨਹੀਂ ਕੋਸਾ ਸੀ ਕੀ ਕਰਕੇ। ਤੇ ਬਾਪੂ ਜਿਹਨੇ ਜੰਮਿਆ, ਜਿਹਨੇ ਸੋਚਿਆ ਸੀਗਾ ਵੀ ਹਾਂ, ਆ ਐਡਾ ਐਡਾ ਕਿਦਾ ਸਰਪੰਚ ਸਾਹਿਬ ਦੇਖੋ, 2-3 ਨਾਲੀ ਰੋਟੀ ਦੇ ਦਿੰਨੇ ਜੀ, ਉਹ ਬਜ਼ੁਰਗ ਹੋਏ ਪਿਆ ਵੱਡੇ, ਉਹ ਵਾਰੀ-ਵਾਰੀ ਰੋਟੀ ਮੰਗੀ ਜਾਂਦੇ। ਤੇਰੀ ਜ ਫੇਰ ਰੋਟੀ ਮੰਗਦਾ। ਉਹਨੇ ਉਹ ਤਾਂ ਸਾਰੀ ਖਾਲੀ ਲਾਉਣੇ ਦੋ ਫੇਰ ਫੇਰ ਮੰਗ ਲੈਂਦੇ। ਇਹ ਗੱਲ ਤਾਂ ਤੇਰੀ ਆਹ ਬੇਬੁਨਿਆਦ ਗੱਲ ਐ। ਵੀ ਦੋ ਤਿੰਨ ਵੇਰੀ ਰੋਟੀ ਮੰਗਦਾ ਦੋ ਤਿੰਨ ਵੇਰੀ ਮੰਗ ਲੂ ਤਾਂ ਕੀ ਗੱਲ ਬਜ਼ੁਰਗ ਬੰਦਾ ਮੰਜੇ ਦੇ ਵਿੱਚ ਪਿਆ ਜੇ ਮੰਗ ਜੂ ਤੈਨੂੰ ਮੰਗ ਕੇ ਖਾ ਲੂਗਾ ਉਹ ਪਹਿਲੀ ਗੱਲ ਤਾਂ ਤੇਰੇ ਮਾਪਿਆਂ ਨੂੰ ਕਿਸੇ ਦੇ ਵੀ ਮੇਰਾ ਹੋਵੇ ਤੇਰਾ ਹੋਵੇ ਇਹਦਾ ਸਰਪੰਚ ਸਾਹਿਬ ਦਾ ਹੋਵੇ ਮੁੰਸੀ ਜੀ ਕਿਸੇ ਦਾ ਹੋਵੇ ਜਿਹੜੇ ਮਾਪਿਆਂ ਨੇ ਜੰਮ ਪਾਲ ਕੇ ਜਿਹੜੇ ਕੀਤਾ ਜਦੋਂ ਜੰਮਦੇ ਆ ਨਾ ਆਪਾਂ ਜਦੋਂ ਜੰਮੇ ਸੀ ਸਵਾ ਸਵਾ ਬਣ ਗੋੜ ਬੰਡਿਆ ਜਾਂਦਾ ਸੀ ਉਦੋਂ ਲੋੜੀਆਂ ਤੇ ਵੀ ਪੁੱਤ ਜੰਮਿਆ ਧੀ ਜਮੀ ਤੋਂ ਮੱਥੇ ਤੇ ਹੱਥ ਮਾਰਿਆ ਜਾਂਦਾ ਸੀਗਾ ਕੁੱਤੇ ਨੂੰ ਦੋ ਤੁਸੀਂ ਸੌ ਸੋ ਚੀਜ਼ਾਂ ਖਾਣ ਨੇ ਪਨੀਰ ਬਿਸਕੁਟ ਕੇਲੇ ਤੇ ਮਾਪਿਓ ਕਹਿੰਦਾ ਜੇ ਦੂਜੀ ਵਾਰ ਤੀਜੀ ਵਾਰ ਰੋਟੀ ਮੰਗ ਲਈ ਤਾਂ ਨਹੀਂ ਦੂਜੀ ਤੀਜੀ ਵਾਰ ਮਾਪਿਓ ਇਹੀ ਸੋਚਦਾ ਨਾ ਵੀ ਜਦੋਂ ਬਜ਼ੁਰਗ ਹੋ ਜਾਣਗੇ ਮੰਜੇ 'ਚ ਪੈ ਜਾਣਗੇ ਰੋਟੀ ਖਵਾ ਦਿੰਨੇ ਹੀ ਹੋਰ ਉਹਨੂੰ ਕੀ ਦੇ ਦਈਏ ਸੀ ਲੋ ਦੱਸੋ ਹੁਣ ਸਾਨੂੰ ਆਪਣੇ ਮੂੰਹ ਤੋਂ ਜਦ ਤੱਕ ਇਹ ਨਹੀਂ ਕਰੋਂਸੀ ਤੇ ਮੇਰੀ ਗੱਲ ਸੁਣੋ ਸਰਫੰਦ ਸਾਹਿਬ ਮੈਂ ਮਾਫੀ ਜਾਊਂਗਾ ਇਹਨੂੰ ਇਹਨੂੰ ਲੰਮਾ ਪਾਓ ਇੱਕ ਵਾਰੀ ਚਲੋ ਨਹੀਂ ਪਹਿਲਾਂ ਸਾਨੂੰ ਸਬੂਤ ਦਿਖਾਓ ਜੀ ਤੂੰ ਤਾਂ ਤੂੰ ਸਬੂਤ ਸਬੂਤ ਦਿਖਾਓ ਸਬੂਤ ਵਿਖਾਉਣ ਤੋਂ ਬਾਅਦ ਸਬੂਤ ਵਿਖਾਉਣ ਤੋਂ ਬਾਅਦ ਮੈਂ ਤੇਰੀ ਚਮੜੀ ਬਾੜੀ ਦੇ ਦਊਂਗਾ सरपंच साहब ਤੁਸੀਂ ਇਹ ਸੀਨਾ ਪਤਾ ਗੱਲ ਇਹ ਗੱਲ ਤੁਸੀਂ ਮੰਨੋ ਵੀ ਚੱਲ ਜਾਈਏ ਏਦੋਂ ਪਹਿਲਾਂ ਗੁਸਤਾਖੀ ਸਾਡੇ ਤੋਂ ਹੋ ਗਈ ਹੋ ਗਈ ਅੱਜ ਤੋਂ ਬਾਅਦ ਬਜ਼ੁਰਗਾਂ ਦੀ ਕੋਈ ਸ਼ਿਕਾਇਤ ਨਹੀਂ ਆਉਗੀ ਨਹੀਂ ਆਏ ਕਿ ਮਨ ਨਹੀਂ ਸਰਪੰਚ ਸਾਹਿਬ ਪਰ ਤੁਸੀਂ ਜਦੋਂ ਅਸੀਂ ਬੰਕਰ ਲੱਗਦੇ ਆਂ ਮੈਂ ਮੁਰਸ਼ੀ ਜੀ ਦੋਵੇਂ ਮੈਨੂੰ ਤਾਂ ਕਿਸੇ ਨੇ ਨਾਰਾ ਨਹੀਂ ਦਿੱਤਾ ਇੱਕ ਮਿੰਟ ਸਰਪੰਚ ਸਾਹਿਬ ਇੱਕ ਮਿੰਟ ਇੱਕ ਮਿੰਟ ਸਰਪੰਚ ਜੀ ਬਿੱਬਾ ਖੜ ਜਾ ਖੜ ਜਾ ਖੜ ਜਾ ਮੈਂ ਤੇਰੀ ਕਰਦਾ ਜਵਾਬ ਤੇਰੀ ਵੀ ਬੰਦ ਕਰਦਾ ਇਹਦੀ ਵੀ ਕਰਦਾ ਇਹ ਦੇਖਣਾ ਜੀਪਾ ਐਡਿੰਗੜਾ ਜੀਪਾ ਲੱਗੀਆਂ ਤੁਹਾਡੇ ਬੋਲਣ ਵਰੀ ਕੁੱਤੇ ਨੂੰ ਕੁੱਤਾ ਨਾ ਕਹੋ ਸਾਡੇ ਨੂੰ ਸਾਡਾ ਪੁੱਤ ਹੈ ਮੇਰੇ ਕੋਲ ਸਬੂਤ ਆਇਆ ਮੈਂ ਫੇਰ ਹੀ ਆਖਿਆ ਨਾ ਤੇ ਪਿਓ ਨੂੰ ਕੁੱਤਾ ਕਹਿ ਲੋ ਫਿਰ ਕੋਈ ਗੱਲ ਨਹੀਂ ਦਿਖਾਉਣਾ ਮੈਂ ਉਹ ਕਹਿ ਗਿਆ ਤੁਹਾਨੂੰ ਵੀ ਆ ਦੇਓ ਵੀਡੀਓ ਇਹਦੇ ਚ ਮੇਰੇ ਨਾਲ ਜੀ ਕਰਤੀ ਸੀ ਹਾਂ ਜੀ ਤੁਹਾਨੂੰ ਤੁਹਾਨੂੰ ਕਿੱਥੇ ਕਿੱਤੀ ਵੀ ਹੈ 1 ਮਿੰਟ ਅਸਾ ਪੰਸਾਬ ਵੇਖੋ ਨਾਲ ਉਹਨੂੰ ਵਿਖਾ ਲਓ ਆ ਦੇਖ ਇਹਦੇ ਨਾਲ ਬੈਠ ਕੇ ਤੁਹਾਨੂੰ ਸੈਂਡ ਕਰ ਦੂੰਗਾ ਇਹਨੂੰ ਵੀ ਵਿਖਾ ਦਿਓ ਇਹਦੀ ਆ ਜਿਹੜੀ ਬੋਲਦੀ ਹੈ ਨਾ ਇਹਨੂੰ ਵੀ ਵਿਖਾ ਦਿਓ ਅਧੇ ਲਾਂ ਜੋ ਕਿੱਥੇ ਪਾਇਆ ਵੈ